ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹਿ ਜਾਓ।
Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਝੋਟੀਆਂ ਵਿਖਾਉਣੀਆਂ ਆਪਣੇ ਫਾਰਮ ਤੇ, ਬਹੁਤ ਜ਼ਿਆਦੀਆਂ ਚੰਗੀਆਂ ਵਾ। ਛੇ ਝੋਟੀਆਂ ਆਪਣੇ ਕੋਲ ਹੈਗੀਆਂ ਵਾ। ਝੋਟੀਆਂ ਬਾਰਾਂ ਦਾ ਲੋਡ ਆਇਆ ਵਾ ਤੇ ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਵਾ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਹਾਂ ਗੱਲ ਜੀ। ਆਜੋ ਇੱਥੇ ਆ ਬਾਠ ਸਾਹਿਬ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ ਕੀ ਹਾਲ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਮਾਲਕ ਦੀ।
ਝੋਟੀਆਂ ਬਹੁਤ ਬਹੁਤ ਚੰਗੀਆਂ ਆਈਆਂ ਸੀ ਤੇ ਇੱਕ ਝੋਟੀ ਲੈ ਗਏ ਸੀ ਭੈਣ ਭਰਾ ਤੇ ਦੋ ਕੁ ਲੈਂਦੇ ਸੀ ਹੋਰ, ਤੇ ਥੋੜਾ ਜਿਹਾ ਧਾਰ ਧੂਰ ਨੂੰ ਬਾਠ ਸਾਹਿਬ ਕਹਿੰਦੇ, ਪਰ ਚਲੋ ਆਪਾਂ ਧਾਰ ਥੋੜੇ ਜਿਹੇ ਬੰਦੇ ਛੇ ਸੱਤ ਹੀ ਆਪਾਂ ਭੈਣ ਭਰਾ ਰੱਖੇ ਆ ਜਿਨ੍ਹਾਂ ਨੂੰ ਮਾਲ ਦੇਣੇ ਆ।
ਹਾਂਜੀ ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ।
ਤੇ ਉਧਰੋਂ ਮਾਲ ਤੁਹਾਨੂੰ ਪਤਾ ਆਪਾਂ ਮਾਲ ਸਾਰਾ ਨਗਦੀ ਆਉਂਦਾ।
ਹਾਂਜੀ ਹਾਂਜੀ।
ਤੇ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਭੈਣ ਭਰਾ ਐਡਰੈਸ ਪੁੱਛਦੇ ਆ, ਐਡਰੈਸ ਪਹਿਲਾਂ ਦੱਸ ਦਿੰਦੇ ਆ। ਫੋਨ ਨੰਬਰ ਜੇ ਅਠਾਸੀ ਸੱਤ ਉਨਾਸੀ ਬਾਹਠ ਨੌ ਪੈਂਹਠ। ਤੇ ਆ ਕੇ ਵੇਖ ਕੇ ਝੋਟੀਆਂ ਤੇ ਫਿਰ ਖੜਿਓ। ਝੋਟੀਆਂ ਕੱਲ੍ਹ ਦੀਆਂ ਆਈਆਂ ਵਾ, ਸਿਰਫ ਅੱਜ ਮੈਂ ਵੀਡੀਓ ਪਾਈ ਆ।
ਹਾਂਜੀ ਹਾਂਜੀ।
ਵੇਖੋ ਝੋਟੀ ਮਗਰ ਕੱਟੀ ਇਹਦੇ।
ਇਹਦੇ।
ਹਾਂ, ਬਾਰਾਂ ਤੋਂ ਚੌਦਾਂ ਦਿਨਾਂ ਦੀ ਸੂਈ। ਉੱਥੇ ਝੋਟੀ ਕੋ ਦੁੱਧ ਤੇਰਾਂ ਚੌਦਾਂ ਲੀਟਰ ਚੋ ਕੇ ਲਿਆਂਦਾ ਵਾ, ਪਰ ਥੋੜਾ ਜਿਹਾ ਸਫਰ ਸੁਫਰ ਕਰਕੇ ਘਟ ਜਾਂਦੀ ਹੈ।
ਠੀਕ ਹੈ।
ਝੋਟੀ ਕੋ ਹੋਊਗਾ ਤੇਰਾਂ ਲੀਟਰ, ਪਰ ਬਾਰਾਂ ਲੀਟਰਾਂ ਦਾ ਝੋਟੀ ਖਲਾਵਾਂਗੇ। ਪਹਿਲਾ ਸੂਆ, ਕੱਟੀ ਬਹੁਤ ਟੌਪ ਦੀ ਮਗਰ।
ਪਹਿਲਾ ਸੂਆ, ਸਿੰਘ ਵੇਖੋ, ਸਿੰਘ ਕੁਆਲਿਟੀ ਦੀ ਬਹੁਤ ਜ਼ਿਆਦਾ ਚੰਗੀ ਹੈ।
ਤੇ ਰੇਟ ਬਿਲਕੁਲ ਛੋਟੇ ਕਰ ਦਿੰਦੇ ਆ, ਸਿਰਫ ਇੱਕ ਦੋ ਝੋਟੀਆਂ ਦਾ, ਥੋੜੀਆਂ ਜ਼ਿਆਦੀਆਂ ਕੁਆਲਿਟੀ ਦੁੱਧ ਵਾਲੀਆਂ ਵਾ।
ਆ ਵੇਖੋ,
ਥਾਂ ਕਰਕੇ ਤੋਰ ਚੰਗੀ
ਆ ਵੇਖੋ,
ਜਿਆਦੀ ਚੰਗੀ ਆ, ਥੋੜਾ ਥਾਂ ਕਰਕੇ ਥਾਂ ਗੱਲ ਥਾਂ ਬਣਾ।
ਲੈ ਆਓ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ। ਆਹ ਵੇਖੋ ਝੋਟੀ ਠੰਡੀ ਧੀਰੀ ਆ ਤੇ ਐ ਚੋਣ ਚਾਣੀ ਬਹੁਤ ਚੰਗੀ, ਐਡੀ
ਠੰਡੀ ਧੀਰੀ ਬੜੀ ਕੱਟੀ ਵੀ, ਠੰਡੀ ਧੀਰੀ ਬੜੀ
ਆ ਵੇਖੋ,
ਮੋਟੀ ਧਾਰ ਆ, ਐ ਧਾਰਾ ਮਾਰੀ ਜਾਓ ਜਿੱਥੇ ਬਹਿ ਕੇ ਮਰਜੀ, ਐ ਚੋਣ ਵੀ ਭਾਵੇਂ ਬਹੁਤ ਚੰਗੀ।
ਆ। ਪੱਟੀਆਂ ਪਰਲੇ ਪਾਸੇ ਬਹਿ ਜਾ ਓਏ, ਬਹਿ ਨਾਲ ਜਗੀ ਤੇ ਤੂੰ ਵੀ ਬਹਿ ਜਾ।
ਐ ਲੱਤ ਫੇਰ ਦੋਰੇ ਬਹਿ ਜੇ ਲੱਗੇ ਜੀ, ਫੇਰ ਦੋਰੇ ਬਹਿ ਲੱਗੇ,
ਆ ਇੱਧਰ ਵੇਖੋ,
ਆ ਆ
ਮਾਸਾ ਲੱਤ ਨਹੀਂ ਲਾਈ ਕੱਟੀ ਨੇ। ਇਹ ਕੁੜੀਆ ਚੋਣ
ਆ ਵੇਖੋ।
ਆ ਵਾ ਆ ਵਿੱਚੋਂ ਦੋ ਹੱਥ ਆ ਵਾ ਅਸਲ ਦੋ ਚੀਜ਼ਾਂ
ਹਾਂਜੀ ਹਾਂਜੀ।
ਲੇਵਾ ਵੇਖੋ ਆ,
ਯਾ ਵਾ ਅਸਲ ਚੀਜ਼ਾਂ।
ਆ ਵੇਖੋ, ਲੈ ਆਓ ਉੱਥੇ ਮਾੜਾ ਘੁਮਾ
ਆ
ਐ ਰੱਸੀ ਸੁੱਟ
ਲੈ।
ਕੱਟੀ ਦੇ ਕੱਟੀ ਦੇ ਕੱਟੀ ਦੇ ਹਲੇ ਚਾਰ ਕੁ ਦਿਨ ਸਾਂਭ ਕੇ ਵੀਡੀਓ 'ਚ ਪਾਉਣ ਵਾਲੀ ਸੀ, ਤੇ
ਕੇ ਕੋਈ ਪਰਵਾਹ ਨਹੀਂ, ਰੱਸੀ ਸੁੱਟਤੀ ਜੇ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਵੀਡੀਓ 'ਚ ਪਾਉਣੇ, ਫੇਰ ਦਿਹਾੜੀ ਡੰਗ ਨੂੰ ਫੇਰ ਚੌ- ਦੋਵਾਂ ਚੌਹਾਂ ਝੋਟੀਆਂ ਦੀ ਪਾਵਾਂਗੇ। ਇੱਕ ਝੋਟੀ ਵੀਹ ਕਿਲੋ ਦੁੱਧ ਵਾਲੀ ਵੀ ਹੈਗੀ ਆ।
ਆ ਵੇਖੋ।
ਇਹ ਹੈ ਤੇ ਦੁੱਧ ਤੇਰਾਂ ਲੀਟਰ, ਪਰ ਬਾਰਾਂ ਲੀਟਰਾਂ ਦਾ ਘਲਾਵਾਂਗੇ।
ਹਾਂਜੀ ਹਾਂਜੀ।
ਕੱਟੀ ਮਗਰ ਵਾ, ਚਾਰ ਦੰਦ ਵਾ ਕੱਟੀ।
ਕੱਟੀ ਇਹਦੇ ਪਿੱਛੇ, ਇਹ ਚਾਰ ਦੰਦ।
ਹਾਂ, ਚਾਰ ਦੰਦ ਵਾ, ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਆ ਵੇਖੋ।
ਥਣ ਥਣ ਵਰ ਨੋਕ ਵਾਲਾ ਥਣ ਵਾ ਕੱਟੀ ਦਾ। ਤੇ ਮੁੱਲ ਨਾ ਕਰੀਏ, ਬਸ ਦੇਣ ਵਾਲੀ ਗੱਲ ਕਰਨੀ ਆ।
ਹਾਂਜੀ
ਦੇਸੀਆਂ ਵਾਲਾ ਹੀ ਮੁੱਲ ਹੋਊਗਾ ਅੱਜ।
ਜੈ ਜੀ ਮੁੱਲ।
ਇੱਕ ਤੀਹ
ਹਾਂਜੀ।
ਇੱਕ ਪੱਚੀ ਦੀ ਦੇ ਦਾਂਗੇ।
ਇੱਕ ਲੱਖ ਪੱਚੀ ਦੀ।
ਹਾਂ, ਇੰਨੇ ਦੀਆਂ ਮੈਂ ਪਿੰਡਾਂ 'ਚ ਬਾਹਰ ਇੱਥੇ ਵੀ ਫਿਰ ਕੇ ਆਪਣੇ ਇਲਾਕੇ 'ਚ ਵੀ ਵੇਖਿਆ ਵਾ, ਤੇ ਮੁੱਲ ਲੋਕੀ ਇਹੋ ਹੀ ਕਰੀ ਜਾਂਦੇ ਆ ਵੀ ਸਿੰਕ ਕੁਆਲਿਟੀ ਵਿਖਾ ਲਓ, ਬਾਕੀ ਜੋ ਜੱਗੀ ਆਖੂਗਾ ਛੋੜ ਕਰ ਦਾਂਗੇ।
ਚੰਗੀ ਆ। ਆਹ ਵੇਖੋ ਸਿੰਗ ਕੁਆਲਿਟੀ ਵਿਖਾ ਲਓ ਇੱਕ ਵਾਰੀ।
ਹਾਂ,
ਐ ਨਿੱਕਾ ਨਿੱਕਾ ਸਿੰਗ ਆ, ਕਿਤੇ ਉਂਗਲੀ ਮਾਂਗਦੇ ਲੰਘਦੀ ਆ, ਇੱਕ ਉਂਗਲੀ, ਦੋ ਉਂਗਲਾਂ ਨੀ ਲੰਘਣੀ, ਇੱਕੋ ਹੀ ਲੰਘਣੀ ਆ।
ਐ ਜੈਡ ਜੈਡ ਬਲੈਕ। ਮੇਰੀ ਗੱਲ ਸੁਣ, ਕੱਟੀ ਮਗਰ ਬਹੁਤ ਟੌਪ ਦੀ ਆ। ਇੱਕ ਪੱਚੀ ਦੀ ਜੋ ਬਾਕੀ ਜੱਗੀ ਆਖੂ ਥੋੜੀ ਬਾਲੀ ਚੱਲ ਛੋੜ ਕਰ ਦਾਂਗੇ।
ਤਿੰਨ ਹਜ਼ਾਰ ਛੋਟ ਕਰ ਦਾਂਗੇ।
ਇੱਕ ਬਾਈ ਦੀ ਪੰਜਾਹ ਕਿਲੋਮੀਟਰ ਤੱਕ ਪਹੁੰਚ ਕਰਦਾ, ਕੋਈ
ਇੱਕ ਲੱਖ ਬਾਈ ਦੀ, ਪੰਜਾਹ ਕਿਲੋਮੀਟਰ ਤੱਕ।
ਪੰਜਾਹ ਕਿਲੋਮੀਟਰ ਤੱਕ।
ਜ਼ਿਆਦਾ ਨਾ ਘਟਾਵੇ।
ਵੇਖੋ ਜੀ, ਆ ਝੋਟੀ,
ਹਾਂ, ਇਹਦੇ ਮਗਰ ਜੀ ਆਹ ਬੱਚਾ, ਇਹਨੂੰ ਅੱਠ ਦਿਨ ਹੋਏ ਸੂਈ ਨੂੰ।
ਇਹਦਾ ਥਾਂ ਤੁਹਾਨੂੰ ਵਿਖਾ ਦੇ। ਆ
ਇਹਦੇ ਉਹ ਕੱਟੀ ਕੋ ਦੋਂਦੀ ਚੌਗੀ ਕੱਟੀ ਆ, ਚੌਗੀ ਆ।
ਚੌਗੀ,
ਇਹਦੇ ਕੋਲ ਦੁੱਧ ਬਾਰਾਂ ਲੀਟਰ ਵਾ, ਪਰ ਇਹ ਗਿਆਰਾਂ ਲੀਟਰਾਂ ਦਾ ਝੋਟੀ ਕਲਾਵਾਂ।
ਠੀਕ ਹੈ।
ਕੱਦ ਕੁੱਦ ਵੇਖੋ ਕਿੱਡਾ ਤਗੜਾ।
ਐ ਸਿੰਗਲ
ਹਾਂਜੀ,
ਉਸ ਤਰ੍ਹਾਂ ਕਹਿਣ ਨੂੰ ਭਾਵੇਂ ਤੇਰਾਂ ਤੇਰਾਂ ਵੀ ਦੱਸ ਸਕਦੇ ਆ ਕਿ ਬਾਰਾਂ ਲੀ ਬਾਰਾਂ ਲੀਟਰਾਂ ਦਾ ਹੈ, ਬਾਰਾਂ ਵਾ, ਗਿਆਰਾਂ ਨਾਲ ਕਲਾਵਾਂਗੇ।
ਹੱਡੀ ਆ ਕੱਟੀ,
ਹਾਂ
ਥਣ ਥਣ ਬਹੁਤ ਚੰਗਾ, ਮਗਰ ਕੱਟਾ ਹੈ।
ਸਿੰਗਲ ਹੱਡੀ ਦੀ ਆ।
ਸਿੰਘ ਸੁੰਗ ਵਿਖਾ ਲਓ ਥੋੜਾ ਪਛਾਣ ਕਰਕੇ ਕੈਮਰਾ ਤੇ ਵਿਖਾ ਲਓ ਕੋਈ
ਹਾਂ, ਜਾਨ
ਲੇਵਾ ਲਾਵਾ ਵਿਖਾ ਲਓ ਕਿੱਡਾ ਟੌਪ ਦਾ। ਇੱਥੇ ਲਾਉਂਦੀ ਢਿੱਲੀ ਬਾਬੂ ਲੇਵਾ ਚੰਗੀ ਤਰ੍ਹਾਂ ਵਿਖਾ ਲਓ। ਵੇਖੋ ਕਿੱਡਾ ਕੱਦ ਵਾ,
ਲੈ ਆਓ, ਲੈ
ਆ ਫੇਸ ਕੁਆਲਿਟੀ ਵਿਖਾ ਲਓ ਵੇ।
ਕਿੱਡਾ ਕੱਦ ਵਾ ਝੋਟੀ ਦਾ।
ਆ ਐ ਚੰਗੀ,
ਫੁੱਲ ਵੱਡੇ ਸਾਈਜ਼ ਦੀ ਆ,
ਜਾਨ
ਫੁੱਲ ਵੱਡੇ ਸਾਈਜ਼ ਦੀ ਆ। ਥਣ ਥੁਣ ਵਿਖਾ ਲਓ, ਵਿਰਲ ਵਿਖਾ ਲਓ, ਗਾੜੀਆਂ ਕਿੰਨਾ ਵਿਰਲ ਵੇਖੋ, ਇੱਧਰੋਂ ਗਾੜੀਆਂ ਵਿਖਾ ਲਓ।
ਐ ਵੀ ਠੰਡੀ ਧੀਰੀ ਆ ਕੱਟੀ, ਕੋਈ ਪਰਵਾਹ ਨਹੀਂ। ਐਦਾਂ ਭਾਬਾ ਜਾ ਲੈ ਪੁੱਤ ਓਏ, ਲੋ ਜਾ।
ਆ
ਠੰਡੀਆਂ ਧੀਰੀਆਂ ਝੋਟੀਆਂ।
ਐ ਠੰਡੀਆਂ ਧੀਰੀਆਂ ਕੱਟੀਆਂ। ਆ ਫੇਸ ਕੁਆਲਿਟੀ ਵਿਖਾ ਲਓ, ਐ ਨਿੱਕਾ ਨਿੱਕਾ ਸਿੰਗ ਆ।
ਜਾਨ ਦੇ।
ਹਾਂਜੀ,
ਇਹ ਫਤਿਹਾਬਾਦ ਤੋਂ ਲਈਆਂ ਝੋਟੀਆਂ ਬਾਰਾਂ।
ਫਤਿਹਾਬਾਦ, ਹਾਂਜੀ ਹਾਂਜੀ, ਉਧਰ ਵੀ ਪਾਈ ਸਟੇਟਸ।
ਹਾਂ, ਝੋਟੀਆਂ ਚੰਗੀਆਂ, ਮਤਲਬ ਕਿ ਟੌਪ ਕਲਾਸ ਦੀਆਂ ਵਾ। ਐ ਥਣ ਚੱਡਾ ਵਿਖਾ ਲਓ, ਵੇਖੋ ਕਿਸ ਤਰ੍ਹਾਂ ਦਾ ਧਾਗੇ ਵਰਗੀ ਪੂਛ ਵਾ।
ਹਾਂ
ਆਪੇ ਭੈਣ ਭਰਾ ਸਿਆਣੇ ਆ, ਜਿਹੜੀ ਝੋਟੀ ਜਿੱਧਰ ਦੀ ਹੈਗੀ ਆ ਪਤਾ ਹੀ ਆ ਲੋਕਾਂ ਨੂੰ, ਕਿ ਪਤਾ ਹੀ ਆ ਲੋਕਾਂ ਨੂੰ ਵੀ ਇਹ ਕਿੱਧਰ ਦੀ ਆ, ਕੀ ਹਿਸਾਬ ਕਿਤਾਬ ਆ। ਇਹੋ ਜਿਹੀਆਂ ਝੋਟੀਆਂ ਲੱਖ ਲੱਖ ਦੀਆਂ ਤੋਕੜਾਂ ਹੀ ਵਿਕਦੀਆਂ, ਇਹੋ ਜਿਹੀਆਂ ਲੱਖ ਲੱਖ ਦੀਆਂ ਤੋਕੜਾਂ ਹੀ ਵਿਕਦੀਆਂ ਵਾ।
ਹਾਂਜੀ ਹਾਂਜੀ
ਆ ਵੇਖੋ, ਵੇਖੋ ਕੀ ਚੀਜ਼ ਵਾ।
ਹਾਂਜੀ।
ਹੈ ਝੋਟੀ ਕੋ ਬਾਰਾਂ ਲੀਟਰ ਦੁੱਧ ਆ, ਪਰ ਕੋ ਧਾਰ ਵੀ ਨਾ ਝੋਟੀ ਦੀ ਮਾਰੇ, ਗਿਆਰਾਂ ਲੀਟਰਾਂ ਦਾ ਝੋਟੀ ਖਲਾਵਾਂਗੇ। ਉਹ ਗਾੜੀਆਂ ਵਿਖਾ ਲਓ ਕਿੰਨਾ, ਵੇਖੋ ਵਿਰਲਾ,
ਆ ਵਿਖਾ ਲਓ ਲੇਵਾ, ਐ ਲੇਵਾ।
ਤੇ ਇਹਦਾ ਰੇਟ ਮਾੜਾ ਦਾ ਜਾਇਜ਼।
ਵੇਖੋ ਕਿੰਨੀ ਵਿਰਲਾ ਝੋਟੀ ਦੇ ਆ। ਅੱਗੇ ਇਹੋ ਜਿਹੀਆਂ ਇੱਕ ਸੱਠ ਸੱਠ ਦੀਆਂ ਵੇਚਦੇ ਰਹੇ, ਹੁਣ ਵੀ ਡੇਢ ਡੇਢ ਦੀਆਂ ਭੈਣ ਭਰਾ ਵੇਚਣ ਡੇ ਆ।
ਹਾਂਜੀ ਹਾਂਜੀ,
ਕੋਈ ਡੇਢ ਨਹੀਂ, ਇੱਕ ਪੈਂਤੀ ਦੀ ਝੋਟੀ ਦੇਵਾਂਗੇ।
ਇੱਕ ਲੱਖ ਪੈਂਤੀ ਦੀ।
ਹਾਂ ਵੀ ਇੱਕ ਪੈਂਤੀ ਦੀ ਦੇਵਾਂਗੇ, ਜੋ ਜੱਗੀ ਆਖੂਗਾ ਛੋੜ ਕਰ ਦਾਂਗੇ। ਵੇਖੋ ਕਿੱਡੀ ਆ।
ਤਿੰਨ ਹਜ਼ਾਰ ਹੋਰ ਕਰ ਦਾਂਗੇ,
ਪਹੁੰਚ ਕਰਨੀ ਜੇ।
ਇੱਕ ਤੀਹ ਦੀ ਪਹੁੰਚ ਕਰ ਦਾਂਗੇ
ਇੱਕ ਲੱਖ ਤੀਹ ਜੇ,
ਇੱਕ ਤੀਹ ਦੀ ਪਹੁੰਚ ਕਰ ਦਾਂਗੇ।
ਪੰਜਾਹ ਕਿਲੋਮੀਟਰ ਤੱਕ।
ਪੰਜਾਹ ਕਿਲੋਮੀਟਰ ਤੱਕ। ਅੱਜ ਫੇਰ
ਹਾਂ, ਆ
ਹਾਂਜੀ, ਆਫਰ ਹੀ ਲਾ।
ਆਫਰ ਹੀ ਲੱਗ ਗਿਆ ਅੱਜ।
ਆ ਦੋਂਦੀ ਜੇ ਤੇ ਆ ਬੱਚਾ ਜੇ, ਇਹਨੂੰ ਸੂਈ ਨੂੰ ਸਾਰੇ ਅੱਜ ਚਾਰ ਦਿਨ ਹੋਏ ਆ।
ਤੇ ਨਾੜੂ ਨਾਲ ਜੀ।
ਪੰਜਾਂ ਦਿਨਾਂ ਦੀ ਤੁਸੀਂ ਸੂਈ ਚੌਂ ਪੰਜਾਂ ਦਿਨਾਂ ਦੀ ਲਾਇਓ। ਇਹਦੇ ਕੋਲ ਝੋਟੇ ਕੋਲ ਦਸ ਕਿਲੋ ਬੋਲਾ, ਪਰ ਜੱਗੀ ਕੱਢ,
ਹਾਂ, ਪਿਓਰ ਦੋਂਦੀ ਕੱਟੀ।
ਪਿਓਰ ਦੋਂਦੀ ਆ,
ਪਿਓਰ ਦੋਂਦੀ ਕੱਟੀ ਆ।
ਆ
ਦਸ ਕਿਲੋ ਬੋਲਾ ਵਾ ਇਹਦੇ ਕੋਲ।
ਪਿਓਰ ਦੋਂਦੀ।
ਇਹ ਵੀ ਬਹੁਤ ਚੰਗੀ, ਥਣ ਥਣ ਵਿਰਲ ਮਾਰਨ ਬੜਾ ਚੰਗਾ ਝੋਟੀ ਦਾ।
ਜਾਣ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ, ਵੀ ਚਵਾਈ ਬੜੀ ਚੰਗੀ। ਚੱਲ ਜਾਂਦੇ ਆ, ਚੱਲ ਕਰ ਮਾਲਿਕ ਚੱਲ।
ਆ ਜਾ ਜਾ ਫਿਰ ਮਾਰੀ ਆ ਜਾ।
ਹੱਬੀਆਂ ਹੱਬੀਆਂ ਝੋਟੀਆਂ ਉਦਾਂ ਵੀ ਐ ਧਾਗੇ ਵਰਗੀ ਪੂਛ ਆ ਝੋਟੀ ਦੀ, ਇਹ ਧਾਗੇ ਵਰਗੀ ਪੂਛ ਆ। ਉਹਦੇ ਪੱਖੇ ਬੰਦ ਕਰ ਦੇ,
ਆ ਵੇਖੋ, ਇਹ ਨਹੀਂ ਗੱਲ ਵੀ ਆਪਾਂ
ਜਾਣ, ਕੋਈ ਨਹੀਂ, ਕੋਈ ਨਹੀਂ।
ਮੂੰਹ ਪੁੱਟ ਕੇ ਵਿਖਾ।
ਆਖਣ ਦੇ ਆ ਵੀ ਦੋਂਦੀ ਨਹੀਂ ਆ, ਦੋਂਦੀ ਹੋਊਗੀ ਕੱਟੀ। ਜਿਹੜੀ ਦੋਂਦੀ ਆਖਾਂਗੇ ਦੋਂਦੀ ਹੋਊ।
ਆ ਹਾਂਜੀ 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 ਠੀਕ ਹੈ।
ਆ ਵੇ ਐ ਪਿਓਰ ਦੋਂਦੀ ਆ ਕੱਟੀ।
ਦੋਂਦੀ ਆ ਜਾਣ ਦੋ।
ਪਿਓਰ ਦੋਂਦੀ ਆ, ਜੇ ਦੋਂਦੀ ਹੋਊ ਤਾਂ ਦੋਂਦੀ ਕਵਾਂਗੇ, ਇਹ ਨਹੀਂ ਵੀ ਦੋ ਦੋ ਚੌਕੀ ਨੂੰ ਦੋਂਦੀ ਕਹਿ ਦਾਂਗੇ। ਚੱਲ ਨੀ ਚੱਲ ਹਾਂ। ਇਹ ਦਸ ਲੀਟਰ ਨਾਲ ਕੱਟੀ ਬੋਲੇ ਨਾਲ ਕਲਾਵਾਂਗੇ।
ਠੀਕ ਹੈ।
ਵੇਖੋ ਕਿੰਨਾ ਚੱਡਾ ਲੇਵਾ ਬੜਾ ਐ, ਟੈਟ ਲੇਵੇ ਦੀਆਂ ਵਾ ਝੋਟੀਆਂ। ਝੋਟੀ ਦੇ ਵੀ ਇੱਕ ਤੀਹ ਪੈਂਤੀ ਦੀ ਆ, ਇੱਕ ਤੀਹ ਦੀ ਦੇ ਦਾਂਗੇ, ਜੋ ਜੱਗੀ ਆਖੂ ਛੋੜ ਕਰ ਦਾਂਗੇ।
ਤਿੰਨ ਹਜ਼ਾਰ ਹੋਰ ਕਰ ਦਾਂਗੇ।
ਇੱਕ ਪੱਚੀ ਦੀ ਪੰਜਾਹ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਤਿੰਨ ਤਿੰਨ ਪੰਜਾਹ। ਠੀਕ ਹੈ ਜੀ।
ਪੰਜਾਹ। ਹਾਂਜੀ,
ਤੇ ਆ ਜਿਹੜੀ ਜੇ ਇਹਨੂੰ ਅੱਜ ਸੂਈ ਨੂੰ, ਇਹਨੂੰ ਵੀ ਚੌਥਾ ਪੰਜਵਾਂ ਦਿਨ ਜੇ, ਚੌਗੀ ਆ ਮੂੰਹੋਂ।
ਠੀਕ। ਇਹ ਵੀ ਚੌਕੀ ਹੈ।
ਹਾਂ, ਇਹਦੇ ਕੋਲ ਬਾਰਾਂ ਤੇਰਾਂ ਲੀਟਰ ਦੁੱਧ ਹੋਊਗਾ, ਪਰ ਗੂਠੇ ਗੂਠੇ ਜਿੱਡੀ ਝੋਟੀ ਦੀ ਚੋਣ ਆ, ਵੀ ਗੂਠੇ ਗੂਠੇ ਜਿੱਡੀ ਮੋਟੀ ਚੋਣ ਆ ਝੋਟੀ ਦੀ,
ਇਹ ਵੀ ਚੌਕੀ ਆ,
ਵੇਖੋ ਜੰਪ ਵਾਲਾ, ਵੇਖੋ ਕਿੰਨੀ ਝੋਟੀ ਨੂੰ।
ਇਹ ਵੀ ਵੱਡੀ ਆ ਜੰਪ
ਚੋਣ ਬਹੁਤ ਚੰਗੀ ਹੈ।
ਐ ਵੱਡੀ ਆ ਝੋਟੀ। ਵੇਖੋ ਐ ਹੱਥ ਛਾਪਦਾ ਵਾ ਤੇ
ਕੱਦ ਕੁੱਦ ਬੜਾ
ਹਾਂ
ਹੱਥ ਛਾਪਦਾ ਵਾ ਵੇ। ਠੀਕ ਹੈ,
ਕੱਦ ਕੁੱਦ ਬੜਾ ਤਗੜਾ, ਉਦਾਂ ਵੀ ਠੰਡੀ ਧੀਰੀ ਆ,
ਠੰਡੀ ਧੀਰੀ, ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਬਈ ਜਾਓ।
ਗੂਠੇ ਗੂਠੇ ਜਿੱਡੀ ਮੋਟੀ ਚੋਣ ਆ। ਆਹ ਤੇ ਥੋੜੀ ਜਿਹੀ ਭਲ ਭੁਲ ਆਵੇ, ਮਤਲਬ ਕਿ ਥਣਾਂ ਦੇ ਹੱਥ ਛਾਪਦੇ ਆ ਵੀ ਭਾਲ ਵਾਲੇ।
ਹਾਂਜੀ ਹਾਂਜੀ, ਭਲਾ ਭੋਲਾ ਜੀ ਹਾਲੇ।
ਚੌਥਾ ਪੰਜਵਾਂ ਦਿਨ ਸਾਰਾ ਸੂਈ ਨੂੰ ਆ ਝੋਟੀ ਨੂੰ ਹੋਇਆ। ਕੱਦ ਕੁੱਦ ਬੜਾ ਤਗੜਾ, ਭੱਟੀ ਦੀਦਾ ਨਹੀਂ ਉਧਰ ਉਧਰੀ। ਅੱਗੇ ਏਡੇ ਏਡੇ ਕੱਦ ਵਾਲੀਆਂ ਨਾ ਝੋਟੀਆਂ ਅੱਗੇ ਇੱਕ ਸੱਠ ਸੱਠ ਦੀਆਂ ਵੇਚੀਆਂ ਵਾ, ਇੱਕ ਸੱਠ ਸੱਠ ਦੀਆਂ ਵੇਚੀਆਂ।
ਯਾਰ
ਇਹਨੂੰ ਲਿਆ ਜੀ, ਇਹਨੂੰ ਲਿਆ। ਇੱਕ ਸੱਠ ਸੱਠ ਦੀਆਂ ਅੱਗੇ ਵੇਚੀਆਂ ਵਾ।
ਐ ਬੇਲ ਬਾਲ ਵੀ ਵਿਖਾ ਲਓ ਇੱਕ ਵਾਰੀ, ਐ ਲੰਮੀ ਆ ਬੇਲ ਵੀ ਲੰਮੀ, ਇੱਥੇ ਆਣ ਕੇ ਵੇਖਣ, ਇਹ ਨਾ ਆਖਣ ਵੀ ਵੀਡੀਓ ਭਾਵੇਂ ਛੋਟੀ ਜਾਪੇ, ਇੱਥੇ ਵੱਡੀ ਜਾਪੂਗੀ ਆਣ।
ਕੱਦ ਬੜਾ ਤਗੜਾ ਝੋਟੀ ਦਾ। ਆਹ ਗਾਂ ਲੈ ਜਾ, ਗਾਂ ਆਹ ਲੈ ਜਾ, ਹਾਲੇ ਤੇ ਭਾਲ ਭੁਲ ਚਵਾ ਝੋਟੀ ਵੀ ਭਾਲ ਚਵਾ ਲੈ।
ਜਾਨ।
ਇਹ ਹਲੇ ਮਾੜੀ ਮੋੜ ਭਾਲ ਭੁਲ ਜੀ ਆ ਝੋਟੀ, ਵੱਡੇ ਕੱਦ ਦੀ ਆ। ਮੁੱਲ ਨਹੀਂ ਅੱਜ ਮਤਲਬ ਕਿ ਦੇਣ ਵਾਲੀਆਂ ਗੱਲਾਂ ਕਰਨੀਆਂ ਵਾ। ਮਾਲਕ ਦੀ ਕਿਰਪਾ ਨਾਲ ਝੋਟੀਆਂ ਦਸ ਬਾਰਾਂ ਬੱਝੀਆਂ ਵਾ, ਵੇਚਾਂਗੇ ਕਿਸ ਤਰੀਕੇ ਨਾਲ ਤੇ ਫੇਰ ਹੀ ਮਾਲ ਵਿਕਣਾ।
ਹਾਂਜੀ ਹਾਂਜੀ
ਤੇ ਝੋਟੀ ਤੇ ਡੇਢ ਲੱਖ ਰੁਪਈਏ ਦੀ ਆ ਝੋਟੀ, ਦੁੱਧ ਵੀ ਮੇਰੇ ਆਈਡੀ ਦਾ ਪੰਦਰਾਂ ਲੀਟਰ ਹੀ ਭਰੂਗੀ। ਚਵਾਈ ਚੂਈ ਦੀ ਬੜੀ ਚੰਗੀ ਆ, ਥੋੜਾ ਜਿਹਾ ਵੀ ਭਲ ਭੁਲ ਜੀ ਆ, ਹੱਥ
ਐ ਥਣ ਬਹੁਤ ਚੰਗਾ,
ਹਾਂਜੀ
ਛਾਪਦਾ ਵਾ।
ਥਣ ਵਿਖਾ ਲਓ।
ਝੋਟੀ ਇੱਕ ਚਾਲੀ ਮੁੱਲ ਆ, ਇੱਕ ਸੈਂਤੀ ਦੀ ਦੇਵਾਂਗੇ, ਜੋ ਜੱਗੀ ਆਖੂਗਾ ਛੋੜ ਕਰ ਦਾਂਗੇ।
ਤਿੰਨ ਹਜ਼ਾਰ ਹੀ ਕਰ ਦਾਂਗੇ।
ਚਲੋ ਇੱਕ ਚੌਂਤੀ ਦੀ ਦੇ ਦਾਂਗੇ ਬਸ।
ਇੱਕ ਚੌਂਤੀ ਦੀ, ਪਰ ਜਾਇਜ਼ ਮੁੱਲ, ਜਾਇਜ਼ ਮੁੱਲ ਹੈ।
ਫੋਨ ਕਰੇ ਕੋਈ ਵੀ, ਫੋਨ ਕਰੇ ਕੋਈ ਦੇ ਦਾਂਗੇ।
ਠੀਕ ਹੈ।
ਆਹ ਝੋਟੀ ਨੂੰ ਥੋੜੀ ਜਿਹੀ ਭਲਵਾ, ਇਹਦੇ ਆ ਮਗਰ ਕੱਟੀ ਆ, ਇਹਦੇ ਆ ਮਗਰ ਕੱਟੀ ਆ।
ਕੱਟੀ ਇਹਦੇ ਯਾਰ।
ਇੱਧਰ ਦੇਖੋ, ਮੋਟੀ ਮੋਟੀ ਧਾਰ, ਥੋੜੀ ਜਿਹੀ ਭਲ ਭੁਲ ਆ। ਝੋਟੀ ਕੋ ਬਾਰਾਂ ਹੀ ਲੀਟਰ ਦੁੱਧ ਆ।
ਠੀਕ ਹੈ।
ਹਾਂ, ਨਿੱਗਰ ਲੇਵੇ ਦੀ ਆ, ਠੋਸ ਲੇਵੇ।
ਆ ਕੱਟੀ ਆ ਤਾਜੀ ਬਿਲਕੁਲ, ਜੈਡ ਬਲੈਕ ਕੱਟੀ ਆ, ਜੈਡ
ਹਾਂ,
ਹਾਂਜੀ ਹਾਂਜੀ, ਜਾਨ ਵੇਖੋ
ਬਲੈਕ ਕੱਟੀ, ਪਿਓਰ ਜੈਡ ਬਲੈਕ।
ਠੋਸ ਚੱਡੇ ਦੀ ਆ।
ਕੱਡੀ, ਵੇਖੋ ਜਿਆਦੀ ਹਾਈਟ ਵੱਡੀ
ਵੇਖੋ ਸਿੰਘ ਸੰਗ ਵੇਖੋ ਇਹਦਾ।
ਹਾਂ, ਇਹ
ਹੈ ਵੀ।
ਹਾਂ, ਥੋੜੀ ਜਿਹੀ ਭਲ ਭੁਲ ਜੀ ਆ ਝੋਟੀ ਕੋ, ਮਾੜੀ ਜੀ ਐ ਨਿੱਗਰ ਲੇਵੇ ਦੀ ਆ, ਇਹ ਨਿੱਗਰ ਲੇਵੇ ਦੀ ਆ। ਜੈਡ ਬਲੈਕ ਹੀ ਆਪ ਝੋਟੀ ਆ, ਇਹ ਜੈਡ ਬਲੈਕ ਹੀ ਆਪ
ਆ ਵੀ ਜੈਡ ਬਲੈਕ ਤੇ ਕੱਟੇ ਹੀ ਪਿੱਛੇ ਜੈਡ ਬਲੈਕ।
ਜੈਡ ਬਲੈਕ ਕੱਟੀ ਆ, ਉਦਾਂ ਦੀ
ਝੋਟੀ।
ਆ ਵੇਖੋ ਸਿੰਘ ਵੇਖੋ।
ਵੱਡੀ ਆ ਵੀ ਕੱਟੀ ਪੂਰੀ, ਐ ਸੀਲ ਠੰਡੀ, ਕੋਈ ਪਰਵਾਹ ਨਹੀਂ।
ਆ ਵੇਖੋ ਕਿੱਡਾ ਕੱਦ ਵਾ,
ਹਾਂਜੀ ਹਾਂਜੀ
ਤੇ ਵੇਖੋ ਐ ਘੋੜੀ ਨੂੰ ਕਰੀ ਨਹੀਂ ਹੁੰਦੀ ਤਾਂ
ਕੱਦ ਕਿੱਡਾ ਵਾ। ਇਹੋ ਜਿਹੀਆਂ ਝੋਟੀਆਂ ਅੱਗੇ ਇੱਕ ਸੱਠ ਸੱਠ ਦੀਆਂ, ਡੇਢ ਡੇਢ ਦੀਆਂ, ਰੇਟ ਦਾ ਫਰਕ ਪਿਆ ਜੇ, ਆਪੇ ਲਾ ਲਿਓ ਹਿਸਾਬ। ਇਹੋ ਜਿਹੀਆਂ ਝੋਟੀਆਂ ਦਾ ਵੇਖ ਲਿਓ ਵੀ ਕਿੰਨਾ ਕਿੰਨਾ ਰੇਟ ਅਸੀਂ ਘੱਟ ਕਰਦੇ ਆ।
ਹਾਂਜੀ ਹਾਂਜੀ। ਮਾਲ ਹੋਰ ਵੀ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ,
ਮਾਲ ਮਤਲਬ ਵੀ ਮਹਾਰਾਜ ਦੀ ਕਿਰਪਾ ਨਾਲ ਖੁਰਲੀਆਂ ਪੂਰੀਆਂ ਭਰੀਆਂ ਵਾ।
ਪਤਾ ਗੱਲ ਕੀ ਆ ਬਾੜ ਸਾਹਿਬ, ਰੇਟ ਘੱਟ ਕਹੀ ਜਾਂਦੇ ਅਸੀਂ, ਪਰ ਸੂਈ ਮੈਂ ਹਾਲੇ ਵੀ ਨਹੀਂ ਜੇ ਲੱਭਣ ਡਈ।
ਹਾਂਜੀ ਹਾਂਜੀ।
ਗੱਭਣਾ ਮਈਆਂ ਕੱਚੀਆਂ ਕੁੱਚੀਆਂ ਲੱਭਦੀਆਂ ਜੇ, ਕੋਈ ਵੀਹ ਦਿਨ ਖੜਦੀ, ਕੋਈ ਮਹੀਨਾ ਖੜਦੀ, ਉਹ ਉਹ ਚੀਜ਼ਾਂ ਲੱਭਦੀਆਂ ਜੇ, ਪਰ ਮਤਲਬ ਕਿ ਤਾਜ਼ੀ ਸੂਈ ਮੈਂ ਇੱਥੋਂ ਆਪਣੇ ਅਸੀਂ ਮਤਲਬ ਕਿ ਮੈਂ ਮੈਂ ਸੂਈ ਲੈਣ ਡੇ ਜੇ ਸੂਈ, ਮੈਂ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਥੋੜੀ ਜਿਹੀ ਘੱਟ ਮਿਲਦੀ ਜੇ। ਛੋਟੀ ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ ਬਸ। ਵੇਖੋ ਕਿੱਡਾ ਕੱਦ ਵਾ।
ਇੱਕ ਲੱਖ ਪੱਚੀ ਦੀ। ਹਾਂਜੀ ਹਾਂਜੀ, ਬਹੁਤ ਤਗੜਾ ਕੱਦ,
ਬਾਕੀ ਜੋ ਜੱਗੀ ਆਖੂਗਾ ਛੋੜ ਕਰ ਦਾਂਗੇ।
ਇਹ ਚੋਂ ਜਾਇਜ਼ ਹੀ ਦੋ ਹਜ਼ਾਰ ਕਰ ਦਾਂਗੇ ਛੋਟ, ਪੰਜਾਹ ਕਿਲੋ
ਇੱਕ ਤੇਜ਼ ਦੀ ਪੰਜਾਹ ਕਿਲੋਮੀਟਰ ਤੱਕ ਛੋੜ, ਪਰ ਇਦਾਂ ਦੀ ਕਿਸੇ ਨੇ ਦਿੰਦਾ ਨਹੀਂ
ਪੰਜਾਹ ਕਿਲੋਮੀਟਰ ਤੱਕ।
ਐਦਾਂ ਦੀ ਦੇਣੀ ਨਹੀਂ ਕਿ ਇਹਨੇ
ਜੇ।
ਹਾਂਜੀ ਹਾਂਜੀ।
ਕੱਟੀ, ਏਡਾ ਸਰੀਰ ਆ ਐਡੀ।
ਕਿੱਡਾ ਸਰੀਰ ਜੇ ਵੇਖੋ, ਆ ਵੇਖੋ, ਆ ਵੇਖੋ, ਯਾਰ ਵੇਖੋ ਕਿੱਡਾ ਸਰੀਰ ਵਾ, ਜਿਹੜਾ
ਆ ਵੇਖ ਵੇਖੋ।
ਇੱਥੇ ਆਣ ਕੇ ਚੈੱਕ ਕਰ,
ਮਰਜ਼ੀ ਕੋਈ ਲੈ ਜੇ। ਝੋਟੀ ਕੋ ਬਾਰਾਂ ਲੀਟਰ ਦੁੱਧ ਆ।
ਹਾਂਜੀ,
ਤੇ ਆਹ ਝੋਟੀ ਪਾਉਣੀ ਤੇ ਨਹੀਂ, ਉਹ ਤਰ੍ਹਾਂ ਮਾੜਾ ਜਿਹਾ ਵਿਖਾ ਲੈਣੀ ਆ।
ਵਿਖਾ ਲੈਣੀ ਬਸ।
ਚਾਰ ਦੰਦ ਜੇ, ਅੱਜ ਸੱਤ ਦਿਨ ਹੋਏ ਸੂਈ ਨੂੰ,
ਠੀਕ
ਇਹਦੇ ਹੀਰਾ ਵਾ ਤੇ ਹੀਰਾ, ਹੀਰਾ ਵੀ
ਚੌਦਾਂ ਪੰਦਰਾਂ ਲੀਟਰ ਦੁੱਧ ਜੇ ਵੇਲੇ ਹਾਜ਼ਰ ਹਾਜ਼ਰ ਚੌਦਾਂ ਪੰਦਰਾਂ, ਵੀਹ ਦੇ ਗਰੰਟੀ ਤੇ ਆਈ ਆ ਝੋਟੀ ਵੀ ਵੀਹ ਲੀਟਰ ਦੁੱਧ ਕੱਢੂਗੀ।
ਹਾਂ ਜਗ੍ਹਾ। ਠੀਕ ਹੈ।
ਤੇ ਇਹ ਹਲੇ ਕੰਡੇ ਵਾਲਾ ਦੁੱਧ ਵੀ ਹੋਊਗਾ ਜੇ ਤੇਰਾਂ ਚੌਦਾਂ ਕਿਲੋ ਕੰਡੇ ਵਾਲਾ ਹੀ ਦੁੱਧ।
ਹੀਰਾ।
ਆਹ ਵੇਖੋ, ਲੀਟਰ ਵਾਲਾ ਪੰਦਰਾਂ ਹੀ ਹੋਊਗਾ, ਕੰਡੇ ਵਾਲਾ ਤੇਰਾਂ ਚੌਦਾਂ, ਤੇਰਾਂ ਸਾਢੇ ਤੇਰਾਂ ਕਿਲੋ ਕੰਡੇ ਵਾਲਾ ਹੋਊਗਾ ਦੁੱਧ।
ਠੀਕ ਹੈ। ਤੇ ਲੀਟਰਾਂ ਹੈਗਾ ਪੰਦਰਾਂ। ਇੱਧਰ ਵੇਖੋ।
ਤੇ ਚਾਰ ਦੰਦ ਜੇ ਪਿਓਰ ਰੀਜਨਲ, ਦੋ ਉਧਰੋਂ ਕੰਨੀਆਂ ਖਲੋਤੀਆਂ ਜੇ ਤੇ ਦੋ ਉਧਰੋਂ।
ਠੀਕ ਹੈ।
ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਪਾਊਗੀ ਇਹ ਮਤਲਬ ਕਿ ਕੰਡੇ ਵਾਲਾ। ਇਹ ਆ ਵੇਖੋ, ਆ ਵੇਖੋ, ਆ ਦੋ ਕੰਨੀਆਂ ਉਧਰੋਂ, ਦੋ ਉਧਰੋਂ,
ਹਾਂਜੀ ਹਾਂਜੀ।
ਹਾਂਜੀ, ਪਿਓਰ
ਚੌਗੀ ਆ, ਕਹਿਣ ਵਾਲੀ ਗੱਲ ਨਹੀਂ।
ਜਾਨ।
ਚੌਕੀ, ਚਾਰ ਦੰਦ।
ਇੱਥੇ ਕੱਲ ਬੰਦਾ ਇੱਕ ਜਿੱਦੀ ਜਾਂਦਾ ਹੁੰਦਾ ਤੀਜਾ ਸੂਆ ਹੋਊਗਾ, ਮੈਂ ਮੂੰਹ ਪੁੱਟ ਕੇ ਵੇਖ ਫੇਰ ਦੱਸੀ ਕਿੰਨਵਾਂ ਸੂਆ ਵਾ।
ਹਾਂ, ਚੌਕੀ ਆ ਪਿਓਰ।
ਹੂੰ।
ਚਾਰ ਦੰਦ ਵਾ, ਵੀ ਚਾਰ ਦੰਦ ਹਾਜ਼ਰ ਦੁੱਧ ਐ ਵੇਲੇ ਪੰਦਰਾਂ ਲੀਟਰ ਵਾ, ਤੇਰਾਂ ਸਾਢੇ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਆ। ਮੈਂ ਕੋ ਮੈਂ ਮੋਟ ਨਹੀਂ ਮੈਂ ਮੀਟਰ ਲੈਂਦੀ, ਐਡੀ ਮੋਟੀ ਮੋਟੀ ਚੁਆਈ ਆ ਝੋਟੀ ਦੀ।
ਇਹੋ ਛੇ ਝੋਟੀਆਂ ਵਾ ਤੇ ਆਣ ਕੇ ਵੇਖਿਓ। ਇਹਦਾ ਮੁੱਲ ਤੇ ਝੋਟੀ ਦਾ ਕਰਦੇ ਦੋ ਲੱਖ, ਇੱਕ ਸੱਤਰ ਦੀ ਦੇਵਾਂਗੇ।
ਇੱਕ ਲੱਖ ਸੱਤਰ ਦੀ।
ਹਾਂ ਹਾਂ, ਇੱਕ ਸੱਤਰ ਦੀ ਦੇਵਾਂਗੇ।
ਠੀਕ
ਚਲੋ ਚੀਜ਼ ਚੰਗੀ ਦਾ ਹੈ ਤੇ ਝੋਟੀ ਦੋ ਲੱਖ ਦੀ, ਤੇ ਪਰ ਇੱਕ ਸੱਤਰ ਦੀ ਦੇਵਾਂਗੇ, ਇੱਕ ਪੈਂਹਠ ਦੀ ਦੇ ਦਾਂਗੇ।
ਦੋ ਹਜ਼ਾਰ ਇੱਕ ਪੈਂਹਠ ਦੀ ਦੇ ਦਾਂਗੇ,
ਗੱਲ ਕਾਦੀ, ਇੱਕ ਪੈਂਹਠ ਦੀ ਪੰਜਾਹ ਕਿਲੋਮੀਟਰ ਤੱਕ ਪਹੁੰਚ ਕਰਦਾ।
ਠੀਕ ਹੈ, ਪੰਜਾਹ ਕਿਲੋਮੀਟਰ ਤੱਕ,
ਇੱਕ ਪੈਂਹਠ ਦੀ।
ਮਈਆਂ ਵਿੱਚੋਂ ਮੇਰੀ ਗੱਲ ਸੁਣੋ ਵੀ ਵੇਖਿਓ ਚੰਗੀ ਤਰ੍ਹਾਂ, ਮਈਆਂ ਵਿੱਚ ਜਿਆਦੀਆਂ ਛਿਆਂ ਦੇ ਵਿੱਚ ਜਿਆਦੀਆਂ ਚੰਗੀਆਂ ਚੰਗੀਆਂ ਜੇ ਦੁੱਧ ਵਿੱਚ ਝੋਟੀ ਪੰਦਰਾਂ ਕਿਲੋ ਵੀ ਕੱਢੂਗੀ।
ਵੀਹ ਕਿਲੋ ਵਾਲੇ। ਹਾਂਜੀ ਹਾਂਜੀ
ਆਹ ਮੇਰੇ ਏਰੀਏ ਨਾਲ ਚੌਦਾਂ ਪੰਦਰਾਂ ਕਿਲੋ ਵੀ ਦੁੱਧ ਕੱਢੂਗੀ।
ਹਾਂਜੀ ਹਾਂਜੀ।
ਆਹ ਝੋਟੀ ਚੰਗੀ ਤਾਜੀ ਸੂਈ ਆ।
ਦੋਂਦੀ ਵੀ।
ਆਓ ਜੀ ਪਹਿਲੇ ਨੰਬਰ ਦੀ, ਕੋਈ ਇੱਕ ਦੂਜੀ ਤੋਂ ਤਾਂ ਤੋਂ ਤਾਂ ਇੱਕ ਦੂਜੀ ਤੋਂ ਤਾਂ ਤੋਂ।
ਮਾਲ ਆਪਣੇ ਕੋਲ ਇੱਧਰ ਵੇਖੋ ਬੱਜਾ ਵਾ।
ਇਹ ਪਰਸੋਂ ਤੱਕ ਫੇਰ ਵੀਡੀਓ ਬਣਾ ਕੇ ਪਾ ਦਾਂਗੇ ਤੇ ਆ ਕੇ ਵੇਖ ਕੇ ਤਸੱਲੀ ਕਰਕੇ ਅਸੀਂ ਤੇ ਆਨੇ ਵੀ ਫੇਰ ਖੜੋ।
ਹਾਂਜੀ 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 ਹਾਂਜੀ। ਠੀਕ।
ਜਿਹੜਾ ਭੈਣ ਭਰਾ ਅੱਗੇ ਸਾਡੇ ਕੋਲ ਖੜਦਾ ਮਾਲ, ਉਹ ਮਤਲਬ ਕਿ ਗੱਲ ਇਦਾਂ ਭਾਵੇਂ ਵੇਖਣ ਵੀ ਨਾ ਆਵੇ ਤੇ ਪੈਸੇ ਵੀ ਆਪਣੇ ਘਰ ਦੋ ਦਿਨ ਹਟ ਕੇ ਘਲਾ ਦੇ। ਤੇ ਚਲੋ ਸਤਿ ਸ੍ਰੀ ਅਕਾਲ ਜੀ।